ਦੋਸਤੋ, ਨਸ਼ੇ ਦੀ ਆਦਤ ਨੇ ਕਈ ਘਰ ਬਰਬਾਦ ਕਰ ਦਿੱਤੇ ਹਨ। ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੀ ਜਾਨ ਜਾ ਰਹੀ ਹੈ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਮਾਹਿਰਾਂ ਦਾ ਅੰਦਾਜ਼ਾ ਹੈ ਕਿ ਇਕੱਲੇ 2021 ਵਿੱਚ ਲਗਭਗ 22 ਮਿਲੀਅਨ ਲੋਕਾਂ ਨੇ ਨਸ਼ਿਆਂ ਦੀ ਵਰਤੋਂ ਕੀਤੀ। ਹਾਲਾਂਕਿ ਹੁਣ ਨੌਜਵਾਨਾਂ ਨੂੰ ਇਸ ਤੋਂ ਛੁਟਕਾਰਾ ਦਿਵਾਉਣ ਲਈ ਇੱਕ ਟੀਕਾ ਵੀ ਬਣਾਇਆ ਗਿਆ ਹੈ। ਦੋਸਤੋ, ਇਹ ਟੀਕਾ ਬ੍ਰਾਜ਼ੀਲ ਦੇ ਖੋਜਕਰਤਾਵਾਂ ਦੁਆਰਾ ਤਿਆਰ ਕੀਤਾ ਗਿਆ ਹੈ। ਉਹਨਾਂ ਦਾ ਦਾਅਵਾ ਹੈ ਕਿ ਇਸ ਨਾਲ ਸਿਰਫ ਨੌਜਵਾਨ ਨਸ਼ਾ ਹੀ ਨਹੀਂ ਛੱਡਣਗੇ, ਸਗੋਂ ਉਹ ਨਸ਼ਿਆਂ ਵੱਲ ਦੇਖਣਗੇ ਵੀ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਇਸ ਟੀਕੇ ਨੂੰ ਖਾਸ ਤੌਰ ਤੇ ਕੋਕੀਨ ਦੇ ਆਦੀ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। ਹਾਲਾਂਕਿ ਯਕੀਨੀ ਤੌਰ ਤੇ ਇਸ ਗੱਲ ਤੇ ਸਵਾਲ ਹਨ ਕਿ ਇਹ ਕੋਕੀਨ ਦੇ ਪੀੜਤਾਂ ਦੀ ਕਿੰਨੀ ਮਦਦ ਕਰ ਸਕਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਯੂਰਪ ਵਿੱਚ ਗਾਂਜੇ ਤੋਂ ਬਾਅਦ ਕੋਕੀਨ ਦੂਜਾ ਸਭ ਤੋਂ ਆਮ ਨਸ਼ਾ ਹੈ, ਜਿਸ ਦਾ ਮਤਲਬ ਹੈ ਉੱਥੇ ਹਰ ਦੂਜਾ ਵਿਅਕਤੀ ਕੋਕੀਨ ਲੈਂਦਾ ਹੈ। ਇਸ ਦੀ ਲਤ ਇੰਨੀ ਖਤਰਨਾਕ ਹੈ ਕਿ ਇਹ ਤੁਹਾਨੂੰ ਕੁਝ ਹੀ ਸਾਲਾਂ ਵਿੱਚ ਮੌਤ ਦੇ ਨੇੜੇ ਲੈ ਜਾਂਦੀ ਹੈ।
देखा आपने लापरवाही का नतीजा है।
ਮਾਹਿਰਾਂ ਦਾ ਕਹਿਣਾ ਹੈ, ਜਦੋਂ ਕੋਕੀਨ ਤੁਹਾਡੇ ਸਰੀਰ ਵਿੱਚ ਜਾਂਦੀ ਹੈ ਤਾਂ 5 ਤੋਂ 30 ਮਿੰਟਾਂ ਦਾ ਸਮਾਂ ਸਭ ਤੋਂ ਖਤਰਨਾਕ ਹੁੰਦਾ ਹੈ। ਇਸ ਦੌਰਾਨ ਨਸ਼ੇੜੀ ਬੇਹੋਸ਼ ਹੋ ਜਾਂਦਾ ਹੈ। ਇਸ ਵੈਕਸੀਨ ਨੂੰ ਬਣਾਉਣ ਵਾਲਿਆਂ ਦਾ ਦਾਅਵਾ ਹੈ ਕਿ ਜੇਕਰ ਇਹ ਟੀਕਾ ਕਿਸੇ ਵਿਅਕਤੀ ਨੂੰ ਦਿੱਤਾ ਜਾਵੇ ਤਾਂ ਇਹ ਸਰੀਰ ਵਿੱਚ ਪਹੁੰਚਦੇ ਹੀ ਕੋਕੀਨ ਦੇ ਪ੍ਰਭਾਵ ਨੂੰ ਘੱਟ ਕਰ ਦਿੰਦਾ ਹੈ। ਹਾਲਾਂਕਿ ਇਸ ਨਾਲ ਇਹ ਸਵਾਲ ਵੀ ਖੜ੍ਹਾ ਹੁੰਦਾ ਹੈ ਕਿ ਅਜਿਹਾ ਹੁੰਦਾ ਹੈ ਤਾਂ ਕੋਕੀਨ ਦੇ ਆਦੀ ਲੋਕ ਓਵਰਡੋਜ਼ ਲੈਣਾ ਸ਼ੁਰੂ ਕਰ ਦੇਣਗੇ। ਜੇਕਰ ਉਹ ਅਜਿਹਾ ਕਰਦੇ ਹਨ ਤਾਂ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ।
ਖਤਮ। Bye bye, tata, good bye, ਗਿਆ।